ਸਰ, ਅਸੀਂ ਨਾ Ludhiana ਦੱਖਣੀ ਦੀਆਂ ਵੋਟਾਂ ਚੈੱਕ ਕਰਨੀਆਂ ਸ਼ੁਰੂ ਕੀਤੀਆਂ ਨੇ। ਜਦੋਂ ਸਾਰੇ ਇਹ ਬੂਥਾਂ ਨੂੰ ਚੈੱਕ ਕੀਤਾ ਤੇ ਆ ਅਜੇ ਤਾਂ ਬਾਕੀ ਤਾਂ ਹੋ ਰਹੇ ਨੇ, ਪਰ ਆ ਦੋ ਬੂਥ ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਨ ਦੇ ਤੌਰ ਤੇ ਰੱਖਦਾ ਬਈ ਆ ਬੂਥ ਨੰਬਰ 53, 2025 ਦੀ ਲਿਸਟ ਹੈ ਇਹ। ਇਹਦੇ ਵਿੱਚ ਪਹਿਲੀਆਂ 307 ਵੋਟਾਂ ਬਿਲਕੁਲ ਹਾਊਸ ਨੰਬਰ 0 ਤੇ ਨੇ, ਪਹਿਲੀਆਂ 307 ਵੋਟਾਂ। ਤੇ ਜਿਹੜੀ ਉਮਰ ਵੀ ਹੈ ਉਹ ਲਗਾਤਾਰ ਘਟ ਰਹੀ ਹੈ, ਜਿਵੇਂ 65, 64, 63, 63, 63, ਫਿਰ ਮਤਲਬ ਘਟਦੀ ਘਟਦੀ ਪਹਿਲੀ 100 ਵੋਟਾਂ 'ਚ ਉਮਰ ਘਟ ਕੇ ਆਉਂਦੀ ਹੈ 52 ਸਾਲ ਤੱਕ। ਅਗਲੀ 100 ਤੋਂ 200 ਤੱਕ ਵੋਟਾਂ ਦੀ ਹੈ ਉਮਰ 52 ਤੋਂ 42 ਤੱਕ। ਫਿਰ 200 ਤੋਂ 300 ਤੱਕ ਜਿਹੜੀ ਆ ਉਹ 52 ਤੋਂ 42 ਤੱਕ ਹੈ, 42 ਤੋਂ 21 ਤੱਕ ਹੈ 200 ਤੋਂ 300 ਤੱਕ ਵਾਲੀ, ਤੇ 300 ਤੋਂ 307 ਤੱਕ ਜਿਹੜੀ ਹੈ ਉਹ 21 ਤੋਂ 19 ਨੇ, ਸੱਤ ਵੋਟਾਂ ਦਾ। ਇੱਕ ਤਾਂ ਹੋ ਗਿਆ ਉਹ ਵੋਟਾਂ ਜਿਹੜੇ ਹਾਊਸ ਨੰਬਰ 0 ਹੈ। ਉਸ ਤੋਂ ਬਾਅਦ ਵੀ ਬਹੁਤ ਵੋਟਾਂ ਨੇ ਵਿੱਚ, 40-50 ਵੋਟਾਂ ਹੋਰ ਨੇ ਜਿਨ੍ਹਾਂ 'ਚ ਹਾਊਸ ਨੰਬਰ 0 ਹੈ ਜਾਂ ਹਾਊਸ ਨੰਬਰ ਲਿਖਿਆ ਹੀ ਨਹੀਂ ਹੋਇਆ। ਦੂਜਾ ਆ ਬੂਥ ਨੰਬਰ 1 ਹੈ, ਇਹਦੇ 'ਚ 55, ਇਹਦੇ 'ਚ ਪਹਿਲੀ 100 ਵੋਟ ਜਿਹੜੀ ਹੈ ਉਹ ਹਾਊਸ ਨੰਬਰ 0 ਤੇ ਹੈ। ਬਿਲਕੁਲ ਸਿੱਧੀ ਹਾਊਸ ਨੰਬਰ 0 ਤੇ ਵੋਟਾਂ ਚੱਲਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਇਹਦੇ ਸ਼ਾਟਸ ਵੀ ਲੈ ਲਓ ਵੀ ਬਿਲਕੁਲ ਬੂਥ ਨੰਬਰ ਜਿਹੜਾ ਮਕਾਨ ਨੰਬਰ ਹੈ ਸਾਰਿਆਂ ਦਾ 0 ਹੈ। ਪਹਿਲੀ 100 ਤੋਂ ਬਾਅਦ ਫੇਰ ਵਿੱਚ 50-60 ਵੋਟਾਂ ਇਹੋ ਜਿਹੀਆਂ ਨੇ ਜਿਨ੍ਹਾਂ 'ਚ ਹਾਊਸ ਨੰਬਰ 0 ਹੈ। ਤੇ ਕਈਆਂ 'ਚ ਤਾਂ ਕਮਾਲ ਹੀ ਹੋਇਆ ਪਿਆ ਵੀ ਕਿਤੇ ਵੋਟ ਬੰਦੇ ਦਾ ਨਾਂ ਤੇ ਫਾਦਰਸ ਨੇਮ ਲਿਖ ਕੇ ਥੱਲੇ ਜਿਹੜਾ ਐਡਰੈਸ ਹੈ, ਮਕਾਨ ਨੰਬਰ ਕਿਤੇ ਗੀਤਾ ਦੇਵੀ ਲਿਖਿਆ ਹੋਇਆ, ਕਿਤੇ ਮਕਾਨ ਨੰਬਰ ਅਵਤਾਰ ਸਿੰਘ ਲਿਖਿਆ ਹੋਇਆ, ਕਿਤੇ ਮਕਾਨ ਨੰਬਰ ਤੇ ਅੱਗੇ ਲਿਖਿਆ ਹੋਇਆ।